ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਕਿ ਅਚਾਨਕ ਇੱਕ ਮਸ਼ੀਨ ਨੂੰ ਲੈ ਕੇ ਜਾ ਰਹੀ ਟਰਾਲੀ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਪਰਚਾ ਦਰਜ ਕਰ ਲਿਆ ਜਾਂਦਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਲੇਕਿਨ ਇਲਾਜ ਦੌਰਾਨ ਨੌਜਵਾਨ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸੇ ਦੀ ਵੀ ਗ੍ਰਿਫਤਾਰੀ ਅਜੇ ਤੱਕ ਨਹੀਂ ਕੀਤੀ ਗਈ ਤੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲੋਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰੇ ਬੇਟੇ ਦਾ ਵੀਹ ਤਰੀਕ ਨੂੰ ਐਕਸੀਡੈਂਟ ਹੋਇਆ ਜੀ।
ਕੀ ਨਾਮ ਬੇਟੇ ਦਾ?
ਮੈਂ ਬੰਡਾਲਾ ਪਿੰਡ ਜੀ।
ਬੇਟੇ ਦਾ ਕੀ ਨਾਮ ਹੈ?
ਬੇਟੇ ਦਾ ਨਾਮ ਆਕਾਸ਼ਦੀਪ ਸਿੰਘ।
ਹੂੰ, ਅੱਛਾ, ਹੂੰ, ਕਿੱਦਾਂ ਐਕਸੀਡੈਂਟ ਹੋਇਆ?
ਉਹ ਮੇਰਾ ਬੇਟਾ ਮੋਟਰਸਾਈਕਲ ਤੇ ਆ ਰਿਹਾ, ਇੱਕ ਟਰੈਕਟਰ ਔਰ ਇੱਕ ਮਸ਼- ਲੈਂਟਰ ਵਾਲੀ ਮਸ਼ੀਨ ਆ ਰਹੀ ਲਿੰਕ ਰੋਡ ਤੋਂ, ਤਾਂ ਉਹਨਾਂ ਨੇ ਇੱਕਦਮ ਮੇਨ ਰੋਡ ਤੇ ਟਰਾਲੀ ਚੜਾ, ਟਰੈਕਟਰ ਚੜਾਇਆ, ਮਸ਼ੀਨ ਵਾਲਾ ਅੱਗੇ ਦੇਖਿਆ ਨਹੀਂ, ਮੇਰੇ ਬੇਟੇ ਦੇ ਉੱਪਰ ਸਿੱਧਾ ਡਾਇਰੈਕਟ ਜਾ ਕੇ ਹਿੱਟ ਕਰਤਾ।
ਹੂੰ।
ਔਰ ਉਹਨਾਂ ਦਾ ਉੱਥੇ ਐਕਸੀਡੈਂਟ ਹੋਣ ਤੋਂ ਬਾਅਦ ਉਹ ਉਹਨਾਂ ਨੂੰ ਸਾਈਡ, ਮੇਰੇ ਬੇਟੇ ਨੂੰ ਸਾਈਡ ਤੇ ਸੁੱਟ ਕੇ, ਟੋਏ 'ਚ ਸੁੱਟ ਕੇ ਆਪ ਫਰਾਰ ਹੋ ਗਏ। ਔਰ ਪੁਲਿਸ ਦੇ 'ਚ ਅਸੀਂ ਐਫ ਆਈ ਆਰ ਕੀਤੀ, ਲੇਕਿਨ ਸਾਨੂੰ ਪੁਲਿਸ ਨੇ ਕੋਈ ਵੀ ਜਵਾਬੀ ਕਾਰਵਾਈ, ਕੋਈ ਵੀ ਕੁਛ ਨਹੀਂ ਕੀਤਾ।
ਪੁਲਿਸ ਕਹਿੰਦੀ ਇੱਕ ਬੰਦਾ ਫੜਿਆ ਮੌਕੇ ਤੇ।
ਕੋਈ ਬੰਦਾ ਨਹੀਂ ਫੜਿਆ, ਕੋਈ ਕੁਛ ਨਹੀਂ। ਉਹ ਆਪਣਾ ਕੰਮ ਕਰ ਰਹੇ, ਲੈਂਟਰ ਪਾ ਰਹੇ, ਕੋਈ ਐਂ ਡੇਲੀ ਜਾਂਦੇ ਨੇ, ਕੋਈ ਸਾਨੂੰ ਕੋਈ ਜਾਣੀ ਸਾਡੇ ਕੋਈ ਪੁਲਿਸ ਨੇ ਸੁਣਿਆ ਹੀ ਨਹੀਂ ਕੁਛ ਵੀ ਸਾਡਾ ਅਜੇ ਤੱਕ।
ਉਹ ਕਹਿੰਦੇ ਜਿਹੜਾ ਮੇਨ ਡਰਾਈਵਰ ਸੀ ਉਹ ਫੜਿਆ ਗਿਆ ਮੌਕੇ ਤੇ।
ਕੋਈ ਫੜਿਆ ਨਹੀਂ ਗਿਆ, ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ। ਅਸੀਂ ਤੇ ਜਾਂਦੇ ਰਹੇ, ਕੋਈ ਕੋਈ ਡਰਾਈਵਰ ਨਹੀਂ ਫੜਿਆ, ਕੋਈ ਕੁਛ ਨਹੀਂ ਹੋਇਆ। ਸਾਨੂੰ ਕਿਸੇ ਨੇ ਕੋਈ ਕੀਤਾ ਨਹੀਂ ਕਿ ਮੇਨ ਡਰਾਈਵਰ ਫੜਿਆ ਜਾਂ ਕੁਛ ਹੈ, ਕੋਈ ਮਤਲਬ ਹੀ ਨਹੀਂ ਸਾਨੂੰ ਪੁਲਿਸ। ਅਸੀਂ ਇੰਨੇ ਫੋਨ ਵੀ ਕੀਤੇ, ਖੁਦ ਵੀ ਗਏ ਹਾਂ, ਲੇਕਿਨ ਸਾਨੂੰ ਪੁਲਿਸ ਨੇ ਕੋਈ ਕੁਛ ਦੱਸਿਆ, ਕਹਿੰਦੇ ਠੀਕ ਹੈ, ਅਸੀਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਬੰਦੇ ਭਰਾ ਰਹੇ।
ਲੇਕਿਨ ਹੁਣ ਜੇ ਪੁਲਿਸ ਦਾ ਕਹਿਣਾ ਕਿ ਜੁਰਮ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਹੋਰ ਗ੍ਰਿਫਤਾਰੀ ਹੋਊਗੀ, ਟਰੈਕਟਰ ਜ਼ਬਤ ਕੀਤਾ ਜਾਏਗਾ।
ਤਿੰਨ ਸੌ ਚਾਰ ਲਾਈ ਜਾਊਗੀ, ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੋ ਹੀ ਕਹਿੰਦੇ, ਹੋਰ ਕੀ ਹੈ ਕਿ ਅੱਗੇ ਤੋਂ ਇਹੋ ਜਿਹੇ ਕੰਮ ਨਾ ਕਰਨ ਕਿ ਸ਼ਾਮਾਂ ਨੂੰ ਦਾਰੂ ਪੀ ਕੇ ਹੀ ਦਾਰੂ ਪੀ ਕੇ ਉਹਨਾਂ ਨੇ ਸਭ ਕੁਝ ਹਿੱਟ ਕੀਤਾ ਹੈ।
ਮਾਮਲਾ ਅੰਮ੍ਰਿਤਸਰ ਦੇ ਪਿੰਡ ਬਡਾਲਾ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਟਰਾਲੀ ਟਰੈਕਟਰ ਦੇ ਨਾਲ ਟੱਕਰ ਲੱਗਣ ਕਾਰਨ ਹਾਦਸਾ ਹੋਇਆ ਸੀ ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ ਤਾਂ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਜਲਦੀ ਹੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਤੇ ਉਹਨਾਂ ਇਹ ਵੀ ਦਾਅਵਾ ਕੀਤਾ ਕਿ ਡਰਾਈਵਰ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਲਦੀ ਹੀ ਟਰੈਕਟਰ ਟਰਾਲੀ ਨੂੰ ਵੀ ਜ਼ਬਤ ਕੀਤਾ ਜਾਏਗਾ।
ਇਹ ਹੈਗੀ ਆ ਵੀਹ ਦਸ ਪੱਚੀ ਦੀ ਗੱਲ ਆ।
ਹੂੰ।
ਇਹ ਲੜਕਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਤਰਨਤਾਰਨ ਤੋਂ ਬਰਨਾਲੇ ਨੂੰ, ਉਧਰੋਂ ਨੋਨੇ ਪਿੰਡ ਲਿੰਕ ਰੋਡ ਤੋਂ ਆ ਰਹੀ ਸੀ ਟਰੈਕਟਰ ਤੇ ਪਿੱਛੇ ਹੀ ਮਸ਼ੀਨ ਲੈਂਟਰ ਵਾਲੀ।
ਹੂੰ। ਠੀਕ ਹੈ। ਹੂੰ। ਠੀਕ ਹੈ।
ਉਹਨਾਂ ਨੇ ਅਣਦੇਖੇ ਹੀ ਮਤਲਬ ਮੇਨ ਰੋਡ ਤੇ ਚੜ੍ਹਾ ਦਿੱਤੀ ਨਾ, ਇਹ ਵਿੱਚ ਵੱਜ ਗਿਆ। ਉਸ ਤੋਂ ਬਾਅਦ ਇਹ ਵੱਜਣ ਨਾਲ ਇਹਦੇ ਕਾਫੀ ਸੱਟਾਂ ਲੱਗ ਗਈਆਂ ਤੇ ਉਸ ਤੋਂ ਬਾਅਦ ਸੱਟਾਂ ਲੱਗਣ ਤੋਂ ਬਾਅਦ ਫਿਰ ਇਹਨੂੰ ਇੱਥੇ ਲੈ ਜਾਂਦਾ ਤੇ ਅਸੀਂ ਪਰਚਾ ਦਰਜ ਕੀਤਾ ਜੀ ਪੰਜ ਬੰਦਿਆਂ ਦਾ।
ਠੀਕ ਹੈ।
ਇੱਕ ਬੰਦਾ ਜਿਹੜਾ ਮੇਨ ਆ ਡਰਾਈਵਰ, ਉਹ ਅਸੀਂ ਫੜ ਲਿਆ ਸੀ ਤੇ ਅੱਜ ਸਾਨੂੰ ਸਵੇਰੇ ਇਤਲਾਹ ਮਿਲੀ ਆ ਵੀ ਇਹ ਦੌਰਾਨੇ ਇਲਾਜ ਦੀ ਡੈਥ ਹੋ ਗਈ। ਹੁਣ ਮੌਕੇ ਤੇ ਆਏ ਆ ਤੇ ਡੈੱਡ ਬਾਡੀ ਇਹਦੀ ਲੈਣੀ ਆ ਤੇ ਲੈ ਕੇ ਇਹਦਾ ਮੁਲਾਜ਼ਾ ਕਰਾਵਾਂਗੇ ਉੱਥੇ ਤੇ ਜੁਰਮ 'ਚ ਬੰਦਾ ਹੋ।
ਤੇ ਸਰ, ਟਰੈਕਟਰ ਵਗੈਰਾ ਵੀ ਜ਼ਬਤ ਕੀਤਾ ਗਿਆ ਉਹਨਾਂ ਦਾ ਮੌਕੇ ਤੇ ਕੋਈ?
ਟਰੈਕਟਰ ਅਜੇ ਆਸ- ਆਸੇ ਪਾਸੇ ਕੀਤਾ ਉਹਨਾਂ ਨੇ, ਟਰੈਕਟਰ ਵੀ ਜ਼ਬਤ ਕਰ ਲੈਣਾ ਸ਼ਾਮਾਂ ਨੂੰ, ਅੱਜ ਸ਼ਾਮਾਂ ਤੱਕ ਕਰ ਲੈਂਦੇ ਆ।
ਸਰ, ਪਰਿਵਾਰ ਦਾ ਵੀ ਕਹਿਣਾ ਵੀ ਪੁਲਿਸ ਨੇ ਆ ਕੇ ਪਿੱਛੇ ਪਤਾ ਨਹੀਂ ਲਿਆ, ਕੋਈ ਬਿਆਨ ਦਰਜ ਨਹੀਂ ਕਹਿੰਦੇ ਬੱਚੇ ਦੇ ਕਰਾਏ ਤੇ ਕਰਾਈ ਗੱਲ।
ਨਹੀਂ, ਬਿਆਨ ਆ ਵੀਰ ਦੇ, ਉਹ ਤੇ ਬਿਆ- ਅ, ਉਹ ਜਿਹੜਾ ਬੰਦਾ ਸੀ ਉਹ ਤੇ ਬਿਆਨ ਦੇਣ ਦੇ ਫਿੱਟ ਨਹੀਂ ਨਾ, ਇਹ ਬਿਆਨ ਵੀਰ ਦੇ ਬਿਆਨਾਂ ਦੇ ਪਰਚਾ ਦਰਜ ਹੋਇਆ ਸੀ।
ਅੱਛਾ, ਇਹਦੇ ਬਿਆਨਾਂ ਬਾਰੇ ਦਰਜ ਹੈ।
ਹਾਂ।
ਠੀਕ ਹੈ।
ਹੁਣ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾਏਗਾ?
ਹਾਂਜੀ, ਤਿੰਨ ਸੌ ਚਾਰ ਏ ਪੁਰਾਣੀ।
ਵਾਧਾ ਕੀਤਾ ਜਾਏਗਾ?
Bureau report, Jagbani T V.